ਹਿਰਾਲਾ ਲਗਰਵਾ ਰਿਟਾਇਰਡ এমਪਲਾਈ ਪੀ ਐਨ ਬੀ ਸਰ 31 ਜੁਲਾਈ ਨੂੰ ਮੇਰਾ ਅਕਾਊਂਟ ਜਿਹੜਾ ਉਹ ਬੰਦ ਹੋ ਗਿਆ ਕੋਈ ਸ਼ਾਮ ਨੂੰ 4:30 ਵਜੇ ਮੈਂ ਕੋਸ਼ਿਸ਼ ਕੀਤੀ ਵੀ ਅਕਾਊਂਟ ਮੈਂ ਇਨਕੁਆਰੀ ਕਰਨ ਲਿਆ ਸੀ ਵੀ ਮੇਰਾ ਅਕਾਊਂਟ ਕਿਉਂ ਬੰਦ ਹੋਇਆ ਜਾਂ ਮੇਰੀ ਸਿਮ ਕਿਉਂ ਬੰਦ ਹੋਈ ਆ ਲੇਕਿਨ ਇਸ ਦੇ ਬਾਰੇ ਮੈਂ ਨਹੀਂ ਸਮਝ ਸਕਿਆ ਵੀ ਮੇਰੀ ਸਿਮ ਕਿਉਂ ਬੰਦ ਹੋਈ ਹੈ ਸੋਚਦਾ ਰਿਹਾ ਕਿ ਸ਼ਾਇਦ ਕਾਊਂਟ ਬੰਦ ਹੋਈ ਹੈ ਕਿ ਸਿਮ ਬੰਦ ਹੋਈ ਹੈ ਇਹ ਵੀ ਸੋਚਦਾ ਰਿਹਾ ਕਿ ਸ਼ਾਇਦ ਨੈਟਵਰਕ ਦੀ ਪ੍ਰੋਬਲਮ ਆ ਜਾਂ ਕੋਈ ਇੰਟਰਨਲ ਕੋਈ ਕੰਪਨੀ ਦੀ ਪ੍ਰੋਬਲਮ ਆ ਜਿਹਦੇ ਨਾਲ ਮੇਰੀ ਸਿਮ ਬੰਦ ਹੋਈ ਜਾ ਇਹ ਚੱਕਰ 'ਚ ਮੈਂ ਪਹਿਲੀ ਤਰੀਕ ਤੱਕ ਇਹ ਵੀ ਇਦਾਂ ਹੀ ਦੇਖ ਚੈੱਕ ਕਰਦਾ ਰਿਹਾ ਕੁਝ ਨਹੀਂ ਪਤਾ ਲੱਗਾ ਸੈਟਿੰਗ 'ਚ ਵੀ ਗਿਆ ਸੈਟਿੰਗ 'ਚ ਵੀ ਮੈਨੂੰ ਕੁਝ ਪਤਾ ਨਹੀਂ ਲੱਗਾ ਮੋਬਾਈਲ ਸੈਟਿੰਗ ਉਹ ਤੋਂ ਬਾਅਦ 2 ਤਰੀਕ ਨੂੰ ਮੈਂ ਮੰਡੀ ਫੋਨ ਕੀਤਾ ਵਾ ਕਿ ਸੱਜਣ ਮੈਂ ਤਨੂ ਜਾ ਰਿਹਾ ਇੱਦਾਂ ਤੇ ਮੇਰੀ SIM ਬੰਦ ਹੋ ਗਈ। ਉਹ ਕਹਿੰਦੇ ਕੋਈ ਨਹੀਂ ਤੁਸੀਂ ਆ ਕੇ ਮੈਨੂੰ ਇਹ ਚੈੱਕ ਕਰਵਾ ਦਿਓ ਮੈਂ ਦੇਖ ਲੈਣਾ ਵੀ SIM ਕਿਉਂ ਬੰਦ ਹੋ ਗਈ ਆ। ਉੱਥੇ ਮੈਂ ਗਿਆ ਵਾਂ ਸਰ 3 ਤਰੀਕ ਨੂੰ ਸਵੇਰੇ ਗਿਆ ਮੈਂ Airtel ਦੇ ਆਫਿਸ ਮੰਡੀ ਵਾਲੇ ਤੇ ਗਿਆ ਵਾਂ। ਉਹਨਾਂ ਨੂੰ ਮੈਂ ਕਿਹਾ ਮੇਰਾ ਚੈੱਕ ਕਰੋ ਮੇਰੀ SIM ਜਿਹੜੀ ਆ ਉਹ ਕਿਉਂ ਨਹੀਂ ਚੱਲਦੀ। ਉਹ ਕਹਿੰਦੇ ਜੀ SIM ਤੁਹਾਡੀ ਬੰਦ ਹੋ ਗਈ ਆ। ਪਤਾ ਨਹੀਂ ਕਾਰਨ ਨਹੀਂ ਪਤਾ ਕਿਉਂ ਬੰਦ ਹੋਈ ਆ। ਲੇਕਿਨ ਤੁਹਾਡੀ SIM ਆਪਣਾ ਤੁਹਿਆ ਆਧਾਰ ਕਾਰਡ ਦਿਓ। ਸੇਮ ਅੱਧੇ ਘੰਟੇ ਦੇ ਅੰਦਰ ਅੰਦਰ ਤੁਹਾਡੀ ਬਲੌਕ ਹੋ ਗਈ ਹੈ ਚਾਲੂ ਹੋ ਜੇਗੀ ਉਹੀ ਨੰਬਰ ਫਿਰ ਅੱਧੇ ਘੰਟੇ ਤੱਕ ਨੰਬਰ ਮੇਰਾ ਚਾਲੂ ਹੋ ਗਿਆ ਲੇਕਿਨ ਉਹਦੇ ਚ ਮੇਰੇ ਬੈਂਕ ਦੀ ਐਪ ਮੈਂ ਇੱਕ ਡਾਊਨਲੋਡ ਕੀਤੀ ਦੀ ਉਹ ਚਾਲੂ ਨਹੀਂ ਹੋਈ ਉਹ ਮੈਂ ਟੋਲ ਫਰੀ ਨੰਬਰ ਤੇ ਫੋਨ ਕੀਤਾ ਉਹਨਾਂ ਨੂੰ ਪੁੱਛਿਆ ਕਿ ਇੱਥੇ ਤਾਂ ਮੇਰੀ ਜਿਹੜੀ ਸਿਮ ਆ ਉਹ ਬੰਦ ਹੋ ਗਈ ਲੇਕਿਨ ਮੇਰੀ ਐਪ ਜਿਹੜੀ ਚਲਦੀ ਨਹੀਂ ਪਈ ਉਹਨਾਂ ਨੇ ਕਿਹਾ ਵੀ ਉਹ ਜਿਹੜੀ ਐਪ ਆ ਉਹਨੂੰ ਪਹਿਲਾਂ ਤੁਸੀਂ ਅਨਸਟਾਲ ਕਰੋ ਉਸ ਤੋਂ ਬਾਅਦ ਉਹ ਐਪ ਨੂੰ ਇੰਸਟਾਲ ਕਰੋ ਦੁਬਾਰਾ ਦੁਬਾਰਾ ਡਾਊਨਲੋਡ ਕਰ ਲਓ ਤੇ ਦੇਖਿਆ ਮੈਂ ਇੰਸਟਾਲ ਕਰਕੇ ਸਭ ਤੋਂ ਪਹਿਲਾਂ ਮੈਂ ਆਪਣਾ ਅਕਾਊਂਟ ਚੈੱਕ ਕੀਤਾ ਮੈਂ ਦੇਖਿਆ ਤੇ ਮੇਰੇ ਅਕਾਊਂਟ 'ਚ 68000 ਰੁਪਏ ਡੈਪੋਜ਼ਿਟ ਹੋ ਚੁੱਕਾ ਸੀ ਇਨ ਦ ਮੀਨ ਟਾਈਮ ਮੇਰੇ ਬੇਟੇ ਨੂੰ ਪਤਾ ਲੱਗ ਗਿਆ ਬੇਟਾ ਗੁਰਦਾਵਾਂ ਹੁੰਦਾ ਉਹਨੇ ਮੈਨੂੰ ਕਿਹਾ ਕਹਿੰਦਾ ਪਾਪਾ ਇਹ ਤਾਂ ਡਾ ਇੱਕ ਅਕਾਊਂਟ ਬੰਦ ਹੋ ਗਿਆ ਆਪਣਾ ਚੈੱਕ ਕਰੋ ਦੂਜਾ ਕਾਉਂਟ ਵੀ ਦੂਸਰਾ ਅਕਾਊਂਟ ਮੇਰਾ OD ਲਿਮਿਟ ਸੀਗੀ ਮੇਰੀ 10 ਲੱਖ ਦੀ ਲਿਮਟ ਜਿਹੜੀ ਆ ਉਹ ਫੁੱਲੀ ਐਗਜ਼ਾਸਟ ਹੋ ਗਈ ਦੀ ਸਾਰੇ ਪੈਸੇ ਉਹਦੇ ਚੋਂ ਹੀ ਨਿਕਲ ਚੁੱਕੇ ਦੇ ਹੀ 07 ਚਾਰ ट्रांजੈਕਸ਼ਨਾਂ ਆਹੀ ਜਿਦੇ ਚ ਕੋਈ ਵੀ ਪੈਸਾ ਨਹੀਂ ਲਿਆ ਗਿਆ ਮੈਂ ਉਹ ਮੈਂ ਕਹਿੰਦਾ ਚਲੋ ਕੰਮ ਕਰਾਵ ਲਈ ਕੰਮ ਉਸੇ ਲਈ ਥਾਣਾ ਸਿਟੀ ਗਿਆ ਉਹਨਾਂ ਨੇ ਕਿਹਾ ਜੀ ਤੁਹਾਡੀ ਕੰਪਲੇਂਟ ਜਿਹੜੀ ਆ ਉਹ ਸਾਈਬਰ ਥਾਣੇ ਚ ਹੋਣੀ ਆ ਡੀਸੀ ਆਫਿਸ ਉੱਥੇ ਚਲੇ ਜਾਓ ਉੱਥੇ ਗਿਆ ਉੱਥੇ ਮੈਂ ਉਹ ਕਹਿੰਦੇ ਕੰਪਲੇਂਟ ਤੁਹਾਡੀ ਆਨਲਾਈਨ ਹੋਣੀ ਆ ਆਨਲਾਈਨ ਕੰਪਲੇਂਟ ਮੈਂ ਕਰਦਾ ਲਿਆ ਮੈਨੂੰ ਉਥੇ 3-4 ਘੰਟੇ ਲੱਗੇ ਕਿ ਲੇਕਿਨ ਜੇ ਜੇ ਕੰਪਲੇਂਟ ਅਮੈਚੁਰ ਨਹੀਂ ਹੋਈ ਕਾਰਨ ਕਿ ਉਹ ਨੈਟਵਰਕ ਨਹੀਂ ਆਗਾ ਮੈਂ ਗਿਆ ਕਾ ਘਰ ਆ ਗਿਆ ਵਾ ਸਾਢੇ 10 ਜੇ ਮੈਂ ਅਚਾਨਕ ਮੈਂ ਕਹਿੰਦਾ ਮੈਂ ਦੇਖਦਾ ਨੰਬਰ ਮੈਂ ਉਹ ਡਾਇਲ ਕੀਤਾ ਤੇ ਨੰਬਰ ਮਿਲ ਗਿਆ ਤੇ ਮੈਂ ਆਪਣੀ ਕੰਪਲੇਂਟ ਜਿਹੜੀ ਆ ਜੋ ਵੀ ਉਹਨਾਂ ਨੇ ਮੇਰੇ ਕੋਲ ਪੁੱਛਿਆ ਮੈਂ ਉਹਨਾਂ ਨੂੰ ਲਿਖਵਾ ਦਿੱਤਾ ਕੰਪਲੇਂਟ ਮੇਰੀ ਲਾਜ ਹੋ ਗਈ ਉਸ ਤੋਂ ਬਾਅਦ ਇੱਕ ਮੈਸੇਜ ਆ ਗਿਆ ਵੀ ਤੁਹਾਨੂੰ ਇੱਕ ਲਿੰਕ ਭੇਜਾਂਗੇ ਉਸ ਲੈਂਕਤੇ ਤੁਸੀਂ ਆਪਣੀ ਸਾਰੀ ਡਿਟੇਲ ਸਾਰੀ ਦੇਣੀ ਆ ਜਿਉਂ ਤੁਸੀਂ ਡਿਟੇਲ ਕਰਕੇ ਕੰਪਲੀਟ ਹੋ ਗਈ ਹੈ ਲੇਕਿਨ ਕੀ ਲੱਗਦਾ ਮਾਮਲੇ ਚ ਕਿਦਾਂ ਠੱਗੀ ਹੋਈ ਹੈ ਕਿੰਨੇ ਪੈਸੇ ਗੜਵਾਏ ਹੈ ਅਜੇ ਤੇ ਜੀ ਮੇਰੇ 68000 ਬੀਅ ਸੇਵਿੰਗ ਚੋਂ ਗਿਆ 10 ਲੱਖ ਰੁਪਿਆ ਓਡੀ ਲਿਮਟ ਆ ਮੇਰੀ ਜਿਹੜੇ ਹਨ ਜਿਹੜਾ ਸੇਵਿੰਗ ਕਾਊਂਟ ਮੇਰਾ ਪੈਨਸ਼ਨ ਕਾਊਂਟ ਸੀਗਾ ਨਹੀਂ ਨਹੀਂ ਜਿਹੜੇ ਜਿਹਦੇ ਚ ਪੈਸੇ ਗਏ ਆ ਉਹ ਕਿੱਥੇ ਦੇ ਤੋਂ ਗਏ ਔਰ ਮੈਂ ਦਾਦਾ ਜੀ 10 ਲੱਖ 68000 ਚ 8 ट्रांजैक्शंस ਹੋਈਆਂ ਵਾਂ ਜਿਨ੍ਹਾਂ ਦੇ ਵਿੱਚੋਂ ਦੋ ਛੋਟੀ-ਛੋਟੀ ट्रांजैक्शंस ਪੇਟੀਐਮ ਦੀਆਂ ਵਾਂ ਇੱਕ ਦੋ ਫੇ ਪੇਮੈਂਟ ਫੇਸਬੁੱਕ ਮੈਨੇਜਰ ਨੂੰ ਗਈ ਆ ਬਾਕੀ ਮੋਟੀ ਜਿਹੜੀ ट्रांजैक्शंस ਹੋਈਆਂ ਵਾਂ ਉਹ ਦਮੋ ਐਮਪੀ ਦੇ ਵਿੱਚ ਆਈਡੀਬੀਆਈ ਬੈਂਕਾ ਉੱਥੇ 2.5 ਲੱਖ ਰੁਪਈਆ ਗਿਆ ਜੀ 2 ਲੱਖ ਦੀ ਇੱਕ ਐਂਟਰੀ ਆ 50000 ਦੀ ਐਂਟਰੀ ਆ ਉਹ ਉੱਥੇ ਆਈਡੀਬੀਆਈ ਬੈਂਕ ਦੇ ਦੋ ਐਂਟਰੀਆਂ ਜਿਹੜੀਆਂ ਵਾਂ ਉਹ ਕੈਨਰਾ ਬੈਂਕ ਕਲਕੱਤੇ ਦੀਆਂ ਵਾ ਔਰ ਇੱਕ ਐਂਟਰੀ ਜੁਨੀਅਨ ਬੈਂਕ ਆਫ ਇੰਡੀਆ ਕਲਕੱਤਾ ਦੀ ਹੈ ਮਾਮਲਾ SIM ਹੈਕਰਨ ਦਾ ਨਾਲ ਬੈਂਕ ਨਾਲ ਜੁੜਿਆ ਹੈ ट्रांजैक्शन ਆ ਬੈਂਕ ਦੇ ਥਰੂ ਹੋਈਆਂ ਲੱਗਦਾ ਹੈ ਕਿ ਕੋਈ ਬੈਂਕ ਦਾ EMPLOYE ਜਾਂ ਕੰਪਨੀ ਦਾ Airtel ਕੰਪਨੀ ਦਾ ਮੁਲਾਜ਼ਮ ਵੀ ਹੋ ਸਕਦਾ ਇਹਨੂੰ ਇਹਦੇ ਚੀਜ਼ੇ ਜੋ ਮੈਨੂੰ ਦਿਖਾਈ ਦਿੰਦਾ ਵਾ ਜਾਂ ਜੋ ਲੱਗਦਾ ਵਾ ਜਾਂ ਜੋ ट्रांजैक्शनਾਂ ਤੋਂ ਪਤਾ ਲੱਗਦਾ ਵਾ ਮੈਨੂੰ ਕੋਈ ਵੀ OTP ਜਾਂ ਕੋਈ ਮੈਸੇਜ ਇਸ ਬਾਰੇ ਬੈਂਕ ਕੋਲੋਂ ਨਹੀਂ ਆਇਆ ਕਿ ਤੁਹਾਡੇ ਪੈਸੇ ਜਾ ਰਹੇ ਆ ਜਾਂ ਪੈਸੇ ਤੁਹਾਡੇ ਇਹ ट्रांजैक्शन ਤੁਹਾਡੀ ਹੋ ਰਹੀ ਆ ਇਹਦੇ ਬਾਰੇ ਮੈਨੂੰ ਕੋਈ ਨਾਲ ਹੀ ਨਹੀਂ ਮੇਰੇ ਕੋਲ ਕੋਈ ਮੈਸੇਜ ਨਹੀਂ ਆਇਆ ਜਿਹਦੇ ਵਿੱਚ ਮੈਨੂੰ ਇਹ ਸ਼ੱਕ ਹੁੰਦਾ ਵਾ ਹੋ ਸਕਦਾ ਇਹਦੇ ਵਿੱਚ ਬੈਂਕ ਦੀ ਵੀ ਕਿਤੇ ਨਾ ਕਿਤੇ ਇਨਵੋਲਵਮੈਂਟ ਹੈਗੀ ਆ ਨੰਬਰ 2 ਜਿਹੜੀ ਮੇਰੀ ਇਹ ਜਿਹੜੀ SIM ਬੰਦ ਹੋਈ ਜਾ ਉਹਦੇ ਵਿੱਚ ਵੀ ਮੈਨੂੰ ਇਹ ਲੱਗਦਾ ਕਿ ਦੀ ਥਾਰੋਲੀ ਪੂਰੀ ਤਰ੍ਹਾਂ ਅਧਿਰੀ ਐਫਆਈਆਰ ਤੇ ਰਿਕਵੈਸਟ ਕਰਾਂਗਾ ਕਿ ਮੈਨੂੰ ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਆ Airtel ਕੰਪਨੀ ਦੀ ਤਾਂ ਕਿ ਇਹ ਪਤਾ ਲੱਗੇ ਕਿ Airtel ਕੰਪਨੀ ਨੇ ਮੇਰੀ ਰਿਕਵੈਸਟ ਤੋਂ ਬਗੈਰ ਮੇਰੀ SIM ਕਿੱਦਾਂ ਬੰਦ ਕੀਤੀ ਔਰ ਕਿਉਂ ਬੰਦ ਕੀਤੀ ਇੱਕ ਬੈਂਕ ਮੁਲਾਜ਼ਮ ਅਧਿਕਾਰੀ ਸੀ ਖੰਨੇ ਦੇ ਉਹਨਾਂ ਨਾਲ ਵੀ ਐਸੋ ਜਿਹਾ ਮਾਮਲਾ ਸਾਹਮਣੇ ਆਇਆ ਹੈ ਲੱਗਦਾ ਹੈ ਕਿ ਕੋਈ ਐਸਾ ਗਰੋਹ ਸਰਵੇਜ ਹੈ ਬੈਂਕ ਅਧਿਕਾਰੀਆਂ ਨੂੰ ਨਿਸ਼ਾਨਾ ਬਣਾ ਰਿਹਾ ਹੈ ਇਸੇ ਕਰਕੇ ਸਰ ਮੈਂ ਕਹਿ ਰਿਹਾ ਹਾਂ ਕਿ ਜਿਹੜੀ ਮੈਨੂੰ ਇਹ ਸ਼ੱਕ ਲੱਗਦਾ ਵਾ ਕਿ ਜਿਹੜੇ ਬੈਂਕ EMPLOYEES ਚ এনवायरमेंट ਤਾਂ ਮੈਂ ਕਹਿ ਰਿਹਾ ਕਿ ਕੋਈ ਜੋ ਕੁਝ ਵੀ ਹੋ ਰਿਹਾ ਵਾ ਹੋਰ ਵੀ ਮੈਂ ਦੋ ਚਾਰ ਨਿਊਜ਼ ਪੜੀਆਂ ਵਾ ਜਿਹਦੇ ਵਿੱਚ ਰਿਟਾਇਰਡ EMPLOYEES ਔਰ PNB ਦੇ ਵਿੱਚ ਪਾਰਟਿਕੁਲਰਲੀ PNB ਦੇ EMPLOYEES ਜਿਹੜੇ ਆ ਰਿਟਾਇਰਡ EMPLOYEES ਇਫੈਕਟ ਹੋ ਰਹੇ ਆ